ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਆ ਦੋਸਤੋ, ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਸੋ ਫਲੈਕਸ ਦੇ ਉੱਪਰ ਨੰਬਰ ਨੰਬਰ ਤੁਸੀਂ ਇੱਕ ਵਾਰੀ ਨੋਟ ਕਰ ਲਓ, ਠੀਕ ਹੈ ਜੀ। ਵੈਸੇ ਸਕਰੀਨ ਦੇ ਉੱਪਰ ਵੀ ਨੰਬਰ ਚੱਲਣ ਡਏ ਨੇ ਤੇ ਪਸ਼ੂ ਭਰਾ ਕਿਸੇ ਨੇ ਖਰੀਦਣਾ ਚਾਹੇ ਵੇਚਣਾ, ਠੀਕ ਹੈ ਜੀ, ਤੁਸੀਂ ਸੰਪਰਕ ਕਰ ਸਕਦੇ ਜੇ। ਕਿਸੇ ਵੀਰ ਨੇ ਵਹਿੜਾਂ ਵੇਚਣੀਆਂ ਨੇ, ਮੱਝਾਂ ਵੇਚਣੀਆਂ ਨੇ, ਤੋਕੜ ਗੱਬਣ ਜਾਂ ਟੁੱਕੇ ਪਸ਼ੂ ਵੇਚਣੇ ਆ, ਠੀਕ ਹੈ ਜੀ, ਤੇ ਚੰਗੇ ਪਸ਼ੂ ਆ, ਚੰਗੀ ਕੀਮਤ ਮੇਰਾ ਵੀਰ ਕੋਈ ਲੈਣੀ ਚਾਹੁੰਦਾ ਤਾਂ ਤੁਸੀਂ ਪਸ਼ੂ ਸੇਲ ਵੀ ਕਰ ਸਕਦੇ ਜੇ। ਉਹਦੇ ਲਈ ਵੀ ਸੰਦੀਪ ਸਿੰਘ ਉਹਨਾਂ ਦੇ ਨਾਲ ਕਾਲ ਕਰ ਲਿਓ, ਠੀਕ ਹੈ ਜੀ, ਗੱਲਬਾਤ ਕਰ ਲਿਓ। ਤੇ ਕਿਸੇ ਭਰਾ ਨੇ ਪਸ਼ੂ ਚੰਗੇ ਖਰੀਦਣੇ ਆ ਤੇ ਤਾਂ ਵੀ ਤੁਸੀਂ ਕਾਲ ਕਰ ਲਿਓ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਗੱਬਣ ਤਿਆਰੀ ਦੇ ਵਿੱਚ ਆ ਤੇ ਇੱਕ ਤੋਕੜ ਗੱਬਣ ਝੋਟੀ ਤੁਹਾਨੂੰ ਦਿਖਾਵਾਂਗੇ ਆਪਾਂ ਲਾਸਟ ਦੇ ਵਿੱਚ। ਸੋ ਪੰਜ ਐਨੀਮਲ ਨੇ, ਪੰਜਾਂ ਪਸ਼ੂਆਂ ਦੀ ਡਿਟੇਲ ਸੰਦੀਪ ਸਿੰਘ ਤੋਂ ਲੈ ਲਾਂਗੇ ਆਪਾਂ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਜੂਗੀ। ਅੱਜ ਤਰੀਕ ਇੱਕੀ ਜਨਵਰੀ ਹੈ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਚਾਰ ਸਾਢੇ ਚਾਰ ਵਜੇ ਦਾ। ਚੰਗੇ ਪਸ਼ੂ ਆ, ਚੰਗੇ ਐਨੀਮਲ ਨੇ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਨਰਕ ਪਰਖ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਗੱਭਣ ਪਸ਼ੂ ਆਪਣੇ ਤਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਜਿਓ, ਠੀਕ ਹੈ ਜੀ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਜੀ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮ।
ਜੀ ਵੀਰੇ, ਪੰਜ ਨਾਗ ਨੇ, ਇੱਕ ਤੋਕੜ ਗੱਬਣ ਆਪਾਂ ਐਂਡ ਦੇ ਵਿੱਚ ਮੱਝ ਦਿਖਾਉਣੀ ਹੈ ਤੇ ਦੋ ਸੂਈਆਂ ਵਹਿੜਾਂ ਤੇ ਦੋ ਗੱਬਣ।
ਦੋ ਗੱਬਣਾ ਵਹਿੜਾਂ ਸੰਧੂ ਸਾਹਿਬ ਤੇ ਦੋ ਹੀ ਵਹਿੜਾਂ ਸੂਈਆਂ ਵਾ।
ਹਾਂ, ਠੀਕ ਆ,
ਜਿਹੜੀਆਂ ਸੂਈਆਂ ਵਹਿੜਾਂ ਉਹ ਰਾਤ ਦੀਆਂ ਵੱਛੀਆਂ ਸੂਈਆਂ ਦੋਵੇਂ, ਤੇ ਜੇ ਇੱਕ ਤੋਕੜ ਗੱਭਣ ਮੈਂ ਆ ਤਿੰਨਾਂ ਮਹੀਨਿਆਂ ਦੀ ਗੱਭਣ ਆ ਤੇ ਛੇ ਕਿਲੋ ਦੁੱਧ ਆ ਥੱਲੇ ਸੰਧੂ ਸਾਹਿਬ, ਤੇ ਦੋਵੇਂ ਟਾਈਮ ਹੀ ਥਾਪੀ ਤੇ ਮਿਲਦੀ ਆ ਆਪਣੇ ਘਰ।
ਹਾਂ ਠੀਕ ਆ,
ਅਗਲੇ ਦਾ ਗਾਂ ਦਾ ਪਤਾ ਨਹੀਂ ਕੋਈ ਦਿਹਾੜੀ ਡੰਗ ਟੀਕਾ ਵੀ ਲੈ ਸਕਦੀ ਗਾਂ ਜਾ ਕੇ।
ਲੈ ਸਕਦੀ ਹੈ, ਠੀਕ ਆ ਵੀਰੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਵੀ ਸ਼ੁਰੂਆਤ ਦੋਸਤੋ ਇੱਕ ਗੱਬਣ ਵੈੜ ਤੋਂ ਕਰਾਂਗੇ ਆਪਾਂ। ਬਹੁਤ ਖੂਬਸੂਰਤ ਫੁੱਲ ਵਜਨ ਲੋਡ ਦੇ ਵਿੱਚ ਤੇ ਬਾਕੀ ਖੂਬਸੂਰਤੀ ਤੁਹਾਡੇ ਸਾਹਮਣੇ ਆ, ਪੂਰੀ ਫਿੱਟ ਫਾਟ, ਚੰਗੇ ਵੱਡੇ ਹਵਾਨੇ ਚੱਡੇ ਦੇ ਵਿੱਚ। ਸੰਦੀਪ, ਇੱਕ ਤਾਂ ਸਭ ਤੋਂ ਪਹਿਲਾਂ ਦੱਸ ਦਈਏ ਸੂਆ ਕਿੰਨਵਾਂ ਵੀਰੇ?
ਸੂਆ ਸੰਧੂ ਸਾਹਿਬ ਤੀਜਾ ਕਰਕੇ ਲਈਏ ਜੀ ਆਪਾਂ।
ਓਕੇ,
ਹਾਂਜੀ, ਤੀਜਾ ਸੂਆ ਕਰਕੇ ਲਈਏ। ਚਲੋ ਮਿਲਕ ਰਿਕਾਰਡ ਵੀ ਚੰਗਾ ਵੀਰਾਂ ਨੇ ਦੱਸਿਆ, ਕੋਈ ਅਠਾਈ ਤੋਂ ਤੀਹ ਕਿਲੋ ਦਾ ਹੀ ਦੱਸਿਆ ਜੀ ਦੂਜੇ ਸੂਏ ਦਾ।
ਠੀਕ ਆ,
ਚਲੋ ਆਪਾਂ ਜ਼ਿਆਦਾ ਅਠਾਈ ਤੀਹ ਵੀ ਨਹੀਂ ਆਂਦੇ, ਆਪਾਂ ਨੇ ਪੰਜੀ ਛੱਬੀ ਵੀ ਕੱਢ ਜੇ ਪਸ਼ੂ ਥੋੜਾ ਨਹੀਂ ਹੁੰਦਾ ਦੁੱਧ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਲਓ ਦੋਸਤੋ, ਤੀਜਾ ਸੂਆ ਵੀਰਾਂ ਦਾ ਵੀ ਇਹ ਸੂਗੀ ਹੁਣ।
ਬਾਕੀ ਵਜਨ ਲੋਡ ਵੇਖ ਲਓ, ਲੇਵਾ ਵੇਖ ਲਓ ਸੰਧੂ ਸਾਹਿਬ, ਬਾਂਹ ਜਿੱਡਾ ਕਿੱਡਾ ਲੰਮਾ ਵਾ, ਸਾਰ ਤੋਂ ਲੈ ਕੇ ਗਾਂਹ ਤੱਕ ਕਿੰਨਾ ਫਿਕਸ ਚੱਡਾ, ਬਿਲਕੁਲ ਕੋਈ ਟੁੱਟਵਾ ਲੇਵਾ ਨਹੀਂ, ਪੱਟੀ ਵਾਲਾ ਲੇਵਾ ਵਾ।
ਬਿਲਕੁਲ ਜੀ ਬਿਲਕੁਲ। ਸੋ ਨਾਰਮਲੀ ਲੈ ਜੂਗੀ।
ਅਜੇ ਘੱਟੋ ਘੱਟ ਦਿਨ ਵੀ ਚਾਰ ਪੰਜ ਲੈ ਜਾਊਗੀ ਬੱਚੀ ਮੇਰੇ ਹਿਸਾਬ ਨਾਲ। ਹਾਂਜੀ,
ਸੋ ਥੱਬਿਆਂ ਦਾ ਲੇਵਾ, ਠੀਕ ਆ ਜੀ। ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਮੀਡੀਅਮ ਤੋਂ ਥੋੜਾ ਜਿਹਾ ਪਲੱਸ ਹਾਈਟ ਤੁਸੀਂ ਮੰਨ ਲਿਆ ਜੇ ਵੱਡੀਆਂ ਵਹਿੜਾਂ ਦੇ ਵਿੱਚ ਵੀ ਆ। ਬਾਕੀ ਢਾਂਚਾ ਢੂੰਚਾ ਬੜਾ ਵਹਿੜ ਦਾ, ਠੀਕ ਆ ਜੀ, ਫੁੱਲ ਵਜਨ ਵਜੂਦ, ਫੁੱਲ ਵਜਨ ਲੋਡ ਦੇ ਵਿੱਚ, ਹਾਂ ਫੁੱਲ ਵੱਡੀ ਆ।
ਪੂਰੀ ਵੱਡੀ ਆ ਸੰਧੂ ਸਾਹਿਬ ਵੈੜ।
ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਠੀਕ ਆ ਜੀ, ਰੋਕ ਰੋਕ ਦਾ ਹੀ ਥਣ।
ਸੰਧੂ ਸਾਹਿਬ ਮੈਂ ਘੱਟੋ ਘੱਟ ਵੀ ਚਾਰ ਕਿਲੋ ਭਰਾ ਦੇ, ਅੱਜ ਹੀ ਮੇਰੇ ਕੋਲ ਆਈ, ਮੈਂ ਤਿੰਨ ਚਾਰ ਕਿਲੋ ਭਰਾ ਕੇ ਤਸੱਲੀ ਕਰਕੇ ਲਈ ਆ।
ਓਕੇ,
ਜਿਹੜੇ ਵੀਰ ਨੇ ਲੈਣੀ ਆ, ਥਣਾਂ ਦੀ ਬਿਲਕੁਲ ਵੱਛੀ ਸਾਫ ਆ, ਭਾਵੇਂ ਚਾਰ ਛੱਡ ਕੇ ਪੰਜ ਕਿਲੋ ਆਪਣੇ ਘਰ ਚੋ ਕੇ ਲਿਆ ਸਕਦਾ, ਗੱਭਣੀ ਵੈੜ।
ਆ ਸਹੀ ਹੈ ਜੀ, ਸਹੀ ਹੈ।
ਹਾਂਜੀ,
ਲਓ ਵੀ ਭਰਾਵੋ, ਜਿਵੇਂ ਆਪਾਂ ਪਸ਼ੂ ਸੂਣ ਤੋਂ ਬਾਅਦ ਚਵਾਈ ਕਰਦੇ ਆ, ਉਵੇਂ ਮੇਰਾ ਵੀਰ ਭਾਵੇਂ ਦੋ ਦੋ ਢਾਈ ਤਿੰਨ ਤਿੰਨ ਕਿਲੋ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ।
ਬਾਕੀ ਤੋਰਾ ਤਾਰਾ ਵੇਖੋ ਸੰਧੂ ਸਾਹਿਬ, ਬਾਕੀ ਲੇਵਾ ਵੇਖੋ ਕਿੱਡਾ ਲੰਮਾ ਵਾ, ਪਿੱਛੋਂ ਲੈ ਕੇ ਅੱਗੇ ਤੱਕ ਵੇਖੋ, ਥਣ ਵੀ ਕੱਲਾ ਕੱਲਾ ਪੀੜ੍ਹੀ ਦੇ ਪਾ ਵਾਂਗੂ ਲੱਗਾ ਸੰਧੂ ਸਾਹਿਬ।
ਚੰਗੀ ਬਣਤਰ ਲੇਵੇ ਦੀ।
ਹਾਂਜੀ,
ਬਹੁਤ ਵਧੀਆ, ਠੀਕ ਆ ਜੀ। ਠੀਕ ਹੈ ਜੀ, ਉੱਪਰੋਂ ਬਿਲਕੁਲ ਦੋਸਤੋ ਸਟੇਟ ਫਲੈਟ, ਠੀਕ ਹੈ ਜੀ, ਬੋਨ ਜਿਹੜੀ ਬਿਲਕੁਲ ਫਲੈਟ ਤੇ ਵੇਲ ਵੂਲ ਚੰਗੀ ਆ, ਠੀਕ ਆ ਜੀ, ਵੇਲ ਚੰਗੀ ਆ।
ਬਾਕੀ ਨਿੱਗਰ ਚੰਗੀ ਸੰਧੂ ਸਾਹਿਬ ਜਿੰਨੀ ਹੈਗੀ ਅਸੀਂ ਲੇਵਾ ਬਾਕੀ ਬੜਾ ਫਿਕਸ ਹੈ ਸੰਧੂ ਸਾਹਿਬ, ਦੁੱਧ ਚੰਗਾ ਹੀ ਵੱਛੀ ਚਵਾਊਗੀ।
ਹਾਂ,
ਬਾਕੀ ਟੀਕਾ ਵੀ ਚੰਗਾ ਵੀਰਾਂ ਭਰਾ, ਜੇ ਕੋਈ ਵੱਛੀ ਵੁੱਛੀ ਗਾਂ ਦੇ ਦੇ ਚਲੋ ਫਿਰ ਤੇ ਬਹਿ ਜਾ ਬਹਿ ਜਾ ਹੋਈ ਨਹੀਂ।
ਉਹ ਨਹੀਂ ਕੰਮ ਵਾਧੇ ਦਾ ਹੋ ਜਾਣਾ ਜੀ, ਜਾਂ ਵੱਛੀ ਵੀ ਕੋਈ ਸ਼ੌਕ ਨਾਲ ਸਾਂਭ ਲੂਗਾ।
ਹਾਂਜੀ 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 ਹਾਂਜੀ
ਬਹੁਤ ਵਧੀਆ। ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ, ਚੰਗਾ ਸੋਹਣਾ ਵਜਨ ਲੋਡ ਆ, ਠੀਕ ਆ ਜੀ, ਤੇ ਤਿਆਰੀ ਦੇ ਵਿੱਚ ਆ, ਸੂਪੂਗੀ ਕਰਮਾਂ ਵਾਲੀ, ਠੀਕ ਆ ਜੀ। ਆਹ ਦੇਖੋ, ਸੋ ਕਾਫੀ ਵੱਡਾ ਲੇਵਾ, ਠੀਕ ਆ ਜੀ, ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ ਆਪਾਂ,
ਠੰਡੀ ਧੀਰੀ ਆ ਵੇਖੋ, ਬਾਕੀ ਕੋਈ ਨਾ।
ਸ਼ਾਨਦਾਰ ਕੁਆਲਿਟੀ ਆ। ਆਹ ਦੇਖੋ ਜੀ। ਸੰਦੀਪ, ਮੁੱਲ ਇਹਦਾ ਕੀ ਰਹੂਗਾ ਵੀਰੇ?
ਸੰਧੂ ਸਾਹਿਬ ਇਹ ਇੱਕ ਅਣਮੁੱਲੀ ਚੀਜ਼ ਹੀ ਆ, ਇਹੋ ਜਿਹੇ ਜਾਨਵਰ ਬਹੁਤ ਘੱਟ ਮਿਲਦੇ। ਬਾਕੀ ਦੇਖ ਲਓ ਜਿੰਨੇ ਚੰਗੀ ਲੱਗਦੀ ਦੇ ਦਈਏ ਵੀਰ ਭਰਾਵਾਂ ਨੂੰ ਆਪਾਂ।
ਦੇ ਦਈਏ ਜਾਇਜ਼ ਜਾਇਜ਼ ਕਰਕੇ।
ਚਲੋ ਅੱਜ ਆ ਗੱਬਣ ਗੱਬਣ ਕਰਕੇ ਆਪਾਂ ਵੀਰ ਭਰਾਵਾਂ ਨੂੰ ਬਿਲਕੁਲ ਲੈਸ ਕਰਕੇ ਵੱਛੀ ਦੇਣੀ ਆ, ਤੇ ਜਿਹੜਾ ਹਜ਼ਾਰ ਦੋ ਹਜ਼ਾਰ ਆਪਾਂ ਨੂੰ ਬਚ ਤੇ ਚਲੋ ਅਗਲਾ ਵੀ ਸਾਂਭ ਲੂਗਾ ਤੇ ਅਗਲੇ ਨੂੰ ਵੀ ਪ੍ਰੋਫਿਟ ਹੋ ਜੇ।
ਆਹ ਆਹ ਹਜ਼ਾਰ ਦੋ ਹਜ਼ਾਰ ਹੀ ਬਚਾਉਣਾ
ਬੜਾ ਸੰਧੂ ਸਾਹਿਬ ਇਹਨੇ ਪੰਜ ਪਸ਼ੂ ਦੇ ਦੋ ਦੋ ਹਜ਼ਾਰ ਬਚ ਗਿਆ, ਦਸ ਹਜ਼ਾਰ ਰੁਪਇਆ ਥੋੜਾ ਜੀ।
ਆ, ਠੀਕ ਆ।
ਗੱਲ ਤੇ ਇਹ ਆ, ਰੋਜ਼ ਦੀ ਰੋਜ਼ ਆਪਾਂ ਵੀਡੀਓ ਇੱਕ ਦਿਨ ਛੱਡ ਕੇ ਇੱਕ ਦਿਨ ਪਾਉਣੇ ਮਾਲ ਤੇ ਰੋਜ਼ ਦੀ ਰੋਜ਼ ਵੇਚਣੇ।
ਆ ਪਤਲੀ ਜਿਹੀ ਕਮਾਈ ਲਈ ਚੱਲੀਏ, ਆਪਾਂ ਨੂੰ ਪਤਾ ਵੀ ਮੁੱਲੀ ਸ਼ੈ ਖਰੀਦਣੀ ਪੈਂਦੀ ਹੈ।
ਹਾਂਜੀ ਹਾਂਜੀ ਤੇ ਸੰਧੂ ਸਾਹਿਬ ਨੱਬੇ ਮੰਗੀ ਹੈ, ਪਚਾਨਵੇਂ ਮੰਗੀ ਹੈ, ਜੱਸ ਨੂੰ ਜਿਹੜੀ ਦੇਣੀ ਆਪਾਂ ਪਚਾਸੀ ਹਜ਼ਾਰ ਦੀ ਵੱਛੀ ਦੇ ਦਈਏ ਜੀ।
ਚਲੋ ਪਚਾਸੀ ਹਜ਼ਾਰ ਦੀ ਦੇ ਦਿਓ ਮਹਾਰਾਜ, ਪਚਾਸੀ ਦੇ ਦਿਓ, ਪਰ ਪਤਾ ਹੀ ਹੈ ਤੁਹਾਨੂੰ ਮਾਨਤਨ ਕਰਕੇ ਐਂਡ ਲਾ ਲਾ ਕੇ ਸੁੱਟ ਦਈਏ ਵੀ ਜਿੱਥੋਂ ਤੱਕ ਐਂਡ ਤੋਂ ਐਂਡ ਗੱਲ।
ਹਾਂਜੀ ਬਿਆਸੀ ਦੀ ਦੇ ਦਈਏ ਜੀ, ਬਿਆਸੀ ਦੀ ਦੇ ਦਈਏ,
ਬਿਆਸੀ ਦੀ ਮੈਂ ਨਾ ਵੀ ਹੁੰਦਾ ਨਹੀਂ, ਥੱਲੇ ਕਰ ਦਈਏ ਅਸੀਂ ਹੋਣ ਦੇ ਥੋੜਾ ਬਹੁਤਾ ਹੋਰ ਥੱਲੇ
ਅੱਸੀ ਦੀ ਦੇ ਦਈਏ, ਦੋ ਹਜ਼ਾਰ ਛੋੜ ਕਰ ਦੇਣੇ ਤੁਹਾਡੇ ਕਹਿਣ ਤੇ। ਠੀਕ ਹੈ ਜੀ, ਹੋ ਜੇ ਹੁਣ ਸੰਧੂ ਸਾਹਿਬ ਮਾਲ ਉਤਨਾ ਪੇਟੀ ਦਾ ਹੀ ਹੈ, ਲੱਖ ਦੀ ਹੈ ਵੱਛੀ।
ਅਠੱਤਰ ਦੀ, ਠੀਕ ਹੈ ਜੀ, ਖੁਸ਼ ਹੀ ਖੁਸ਼।
ਚਲੋ ਜੇ ਭਾਅ ਨਾ ਲਈ ਤੇ ਆਪਾਂ ਭਾਅ ਨਾ ਦੇ ਦੇਣੀ, ਦੋ ਘੱਟ ਅੱਸੀ ਦੀ ਵੀਰਾਂ ਨੂੰ ਦੇ ਦਾਂਗੇ।
ਹਾਂ, ਲਓ ਵੀ ਅਠੱਤਰ ਹਜ਼ਾਰ ਦੀ ਹੈ ਦੋਸਤੋ ਵੈੜ ਮਿਲ ਜੂਗੀ, ਤੇ ਬਿਲਕੁਲ ਲਾਹ ਲਾ ਕੇ ਸੁੱਟਣ ਵਾਲੀ ਗੱਲ ਆ ਵੀ ਪਤਲੀ ਜਿਹੀ ਕਮਾਈ।
ਸੰਧੂ ਸਾਹਿਬ ਬਾਹਰੋਂ ਨਹੀਂ ਮਿਲਣੀ ਇੰਨੇ ਦੀ ਵੱਛੀ ਆਪਾਂ ਨੂੰ, ਚਲੋ ਭਾਅ ਨਾ ਬਿਲਕੁਲ ਆਪਾਂ ਜਾਇਜ਼ ਨਾ ਦੇਣੀ। ਜੇ ਆਪਾਂ ਸੂਈ ਸਵਾਈ ਵਿੱਚ ਤੀਹ ਕਿਲੋ ਦੁੱਧ ਬਣਾ ਕੇ ਤੇ ਵੱਛੀ ਲੱਖ ਦੀ ਦੇਣੀ ਆਪਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਪਹਿਲਾਂ ਹੀ ਆਪਣਾ ਵੀਰ ਸੰਦੀਪ ਸਿੰਘ ਨੂੰ ਤੇ ਹੋਰ ਵੀਰਾਂ ਵਪਾਰੀ ਵੀਰਾਂ ਨੂੰ ਵੀ ਇੱਕ ਬੇਨਤੀ ਹੁੰਦੀ ਆ ਵੀ ਬੜੇ ਜਾਇਜ਼ ਜਾਇਜ਼ ਮੁੱਲ ਦੇ ਉੱਪਰ ਹੀ ਪਸ਼ੂ ਦਿੱਤਾ ਜਾਵੇ, ਠੀਕ ਹੈ ਜੀ, ਕਿਸੇ ਭਰਾ ਨੂੰ ਇਹ ਨਾ ਲੱਗੇ ਵੀ ਲੈ ਕੇ ਜਾਣ ਤੋਂ ਬਾਅਦ ਕੋਈ ਆ ਕੇ ਵੀ ਪਸ਼ੂ ਤੁਸੀਂ ਮਹਿੰਗਾ ਲੈ ਜਾਂਦਾ।
ਬਾਕੀ ਵਜਨ ਵੱਟਾ ਬਹੁਤ ਵੱਡਾ ਸੰਧੂ ਸਾਹਿਬ।
ਬਾਕੀ ਆਪਦੀ ਸਮਝ ਵੇਖਣੀ ਹੈ ਤੁਸੀਂ। ਆਹ ਕੱਦ ਕਾਰ ਦੀ ਵੱਡੀ ਵੈੜ ਇੱਕ ਵਾਰ ਤੁਹਾਨੂੰ ਆਪਾਂ ਹੋਰ ਦਿਖਾ ਦਿੰਦੇ ਆ। ਸੂਈ ਹੈ ਸੰਦੀਪ, ਕਿੰਨੇ ਕੁ ਟਾਈਮ ਦੀ?
ਸੰਧੂ ਸਾਹਿਬ ਰਾਤ ਦੀ ਸੂਈ ਹੈ ਜੀ, ਆ ਬੱਚਾ ਗਾੜੀ ਬੰਨਣ ਕਰਕੇ ਥੋੜੀ ਜਿਹੀ ਪਸਮਾਹ ਚ ਆ ਗਈ ਵੱਛੀ, ਤੇ ਦੂਜਾ ਸੂਆ ਸੂਈ ਜੇ।
ਅੱਛਾ ਜੀ, ਦੂਜਾ ਸੂਆ, ਮਗਰ ਵੀ ਵੱਛੀ ਹੈ, ਵੱਛਾ ਦੋਸਤੋ ਮਗਰ ਆ ਗਿਆ।
ਪਹਿਲੇ ਸੂਏ ਦਾ ਰਿਕਾਰਡ ਕੋਈ ਵੀਹ ਕਿਲੋ ਦਾ ਰਿਹਾ ਵਾ। ਨਹੀਂ ਵੱਛਾ ਜੀ ਮਗਰ। ਹਾਂਜੀ
ਇਹ ਰਾਤ ਹੀ ਸੂਈ ਹੈ, ਜੇਰ ਜੂਰ ਪਾਤੀ ਪ੍ਰੋਪਰ।
ਜੇ ਦੂਰ ਪ੍ਰੋਪਰ ਪਈ ਉਹਦੀ ਆਪਣੇ ਕੋਲ ਵੀਡੀਓ ਹੈਗੀ। ਬਾਕੀ ਮਿਲਕ ਬਣਾ ਵੇਖੋ, ਬਿਜਲੀ ਘਰ ਹੀ ਭਰਿਆ ਪਿਆ ਸੰਧੂ ਸਾਹਿਬ, ਬਿਲਕੁਲ ਨਿੱਗਰ ਲੇਵਾ, ਕੁੜੀ ਉਂਗਲ ਨਹੀਂ ਖੁੱਬਦੀ।
ਹੂੰ ਹਾਂ ਆ ਬਿਲਕੁਲ ਜੀ ਬਿਲਕੁਲ।
ਥਣ ਥੁਣ ਬੜਾ ਚੰਗਾ ਲੱਗਾ, ਚਵਾਈ ਦੀ ਬਿਲਕੁਲ ਓਕੇ ਆ।
ਹਾਂ ਹਾਂ, ਆਹ ਦੇਖੋ ਜੀ, ਠੀਕ ਆ ਜੀ, ਕੋਈ ਲੱਤ ਛੜ ਵਾਲੀ ਨਹੀਂ ਗੀ, ਠੀਕ ਆ ਜੀ, ਹੈ ਠੰਡੀ ਧੀਰੀ ਆ, ਸੀਲ ਸਾਊ, ਕੱਦ ਬਹੁਤ ਵੱਡਾ, ਠੀਕ ਆ ਜੀ।
ਹਾਂਜੀ ਠੰਡੀ ਧੀਰੀ ਸੰਧੂ ਸਾਹਿਬ, ਆਹ ਵੇਖੋ ਅਗਲੇ ਥਾਂ ਦੀ ਪੈ ਵਾਂਗੂ ਧਾਰ।
ਆਹ ਵੇਖੋ ਜੀ, ਵੀ ਇਹਨੂੰ ਆਂਦੇ ਵੀ ਉਂਗਲ ਜਿੱਡੀ ਮੋਟੀ ਧਾਰ।
ਮੈਂ ਨਾ ਸੰਧੂ ਸਾਹਿਬ ਕੰਮ ਕਾਜੀ ਕੋਈ ਨਹੀਂ। ਇੱਧਰ ਦੇਖੋ, ਆਪਣੇ ਕੋਲ ਟਾਈਮ ਥੋੜਾ ਕਰਕੇ, ਨਹੀਂ ਤਾਂ ਆਪਾਂ ਸਾਰੀ ਚੋ ਕੇ ਤਸੱਲੀ ਕਰਕੇ ਛੇ ਸੱਤ ਕਿਲੋ ਚਵਾ ਕੇ ਵਿਖਾਉਣੀ, ਪੰਗਾ ਪਾਉਣ ਦੀ ਵੀ ਲੋੜ ਨਹੀਂ।
ਆਹ ਦੇਖੋ ਜੀ, ਠੀਕ ਆ ਜੀ।
ਤੋਰੀਏ ਵੀਰ ਜੀ।
ਲਓ ਜੀ, ਮੋਟਰ ਹੀ ਹੈ, ਠੀਕ ਆ ਜੀ। ਆ ਲਿਆਓ ਜੀ, ਮਗਰ ਵੱਛਾ, ਠੀਕ ਆ ਜੀ, ਰਾਤ ਹੀ ਸੂਈ ਆ। ਸੋ ਹਵਾਨਾ ਚੱਡਾ ਵੀ ਚੰਗੀ ਫੱਬੀ ਖੜੀ ਆ ਥੱਲਿਓਂ, ਠੀਕ ਆ।
ਸੰਧੂ ਸਾਹਿਬ, ਪਹਿਲੇ ਸੂਏ ਦਾ ਰਿਕਾਰਡ ਵੀਹ ਬਾਈ ਕਿਲੋ ਦਾ ਰਿਹਾ ਵੱਛੀ ਦਾ। ਚਲੋ ਆਪਾਂ ਜਿੰਨਾ ਕਹਿੰਦੇ ਦੱਸਿਆ ਉਨੀ ਗੱਲ ਕਰਨੀ ਆ।
ਠੀਕ ਆ ਜੀ,
ਵੱਛੀ ਵੱਡੀ ਆ, ਵੱਛੀ ਦੁੱਧ ਐਰ ਕੇ ਪੰਜੀ ਛੱਬੀ ਕਿਲੋ ਵੀ ਪਾ ਦੂਗੀ ਜੇ ਕੋਈ ਚੰਗੀ ਵੀਰ ਸਾਂਭੂਗਾ।
ਹਾਂ
ਬਾਕੀ ਦੁੱਧ ਗਾੜੀ ਹੁੰਦਾ ਜੀ ਪਾਏ ਦਾ।
ਪਾਏ ਦਾ।
ਵਜਨ ਵੱਟਾ ਵੇਖੋ, ਬਾਕੀ ਪੂਰੀ ਫੁੱਲ ਵੱਡੀ ਆ ਵੈੜੇ ਦੀ,
ਲਓ ਵੀ ਕੱਦ ਹਾਈਟ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਕੱਦ ਹਾਈਟ ਮੇਰਾ ਵੀਰ ਪੂਰਾ ਵੱਡਾ
ਬਰੀਡ ਵੀ ਚੰਗੀ ਆ।
ਤੇ ਨਸਲ ਬਰੀਡ ਵੀ ਚੰਗੀ ਆ, ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟਾ ਕੰਨ। ਸੋ ਚੋਣ ਚ ਬਾਅਦ ਜਿਹੜੀ ਚੰਗੀ ਆ, ਕੋਈ ਦੋ ਦੋ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਇਆ।
ਸੰਧੂ ਸਾਹਿਬ, ਆਪਣੇ ਕੋਲ ਪੰਜ ਪਸ਼ੂ, ਜੇ ਪੰਜਾਂ ਚੋਂ ਇੱਕ ਵੀ ਚੋਣ ਮਾੜੀ ਨਿਕਲ ਆਵੇ ਤੇ ਮੈਂ ਗੱਡੀ ਦਾ ਕਿਰਾਏ ਤੱਕ ਫ੍ਰੀ ਦਊਂਗਾ।
ਠੀਕ ਆ ਜੀ,
ਹਾਂਜੀ, ਇਹ ਤੁਹਾਡਾ ਮੇਰਾ ਵਾਅਦੇ ਨਾਲ ਵਾਅਦਾ ਰਿਹਾ। ਤੁਹਾਨੂੰ ਕਿਹੜਾ ਮਰਜ਼ੀ ਫੋਨ ਕਰਦੇ ਮੇਰੇ ਅੱਡੇ ਤੇ ਆ ਕੇ ਵੀ ਸੰਦੀਪ ਨੇ ਆਹ ਝੂਠ ਮਾਰਿਆ ਤੇ ਚੋਣ ਦਾ ਪਸ਼ੂ ਮਾੜਾ ਨਿਕਲਿਆ।
ਠੀਕ ਆ ਵੀਰੇ, ਠੀਕ ਆ ਜੀ, ਠੀਕ ਠੀਕ।
ਹਾਂਜੀ ਸੰਧੂ ਸਾਹਿਬ ਜੀ।
ਲਓ ਵੀ ਭਰਾਵੋ, ਪਹਿਲਾਂ ਹੀ ਪੂਰੀ ਤਸੱਲੀ ਕਰਕੇ ਮਾਲ ਲਿਆ ਜਾਂਦਾ, ਠੀਕ ਆ ਜੀ, ਇਸ ਕਰਕੇ ਕੋਈ ਗੁੰਜਾਇਸ਼ ਨਹੀਂ ਵਿੱਚ ਰਹਿੰਦੀ
ਸੰਧੂ ਸਾਹਿਬ, ਆਪਾਂ ਇਹ ਪੂਰਾ ਵਿੰਨ ਕੇ ਮਾਲ ਲਈਦਾ ਵਾ। ਬਾਕੀ ਰੋਜ਼ ਦੇ ਰੋਜ਼ ਮਾਲ ਆਉਂਦਾ ਆਪਣੇ ਕੋਲ, ਰੋਜ਼ ਦੇ ਰੋਜ਼ ਆਪਾਂ ਵੇਚਦੇ, ਤੁਹਾਨੂੰ ਪਤਾ।
ਆ। ਬਿਲਕੁਲ ਜੀ, ਬਿਲਕੁਲ।
ਬਾਕੀ ਵੱਛੀ ਨਸਲ ਬਰੀਡ ਵਾਲੀ ਵੇਖੋ ਕਿੱਡੀ ਆ, ਬਰੀਕੀ ਬਰੂਕੀ ਬੜੀ ਆ।
ਹਾਂ ਨਹੀਂ ਨਹੀਂ, ਪੂਰੀ ਪੂਰੀ ਮਜ਼ਬੂਤ ਆ ਕੇ ਘੋੜੀਆਂ ਵਰਗੀ ਆ।
ਕੰਨ ਕੁੰਨ ਵੇਖੋ ਐ ਕਿੱਦਾਂ ਲੱਗਾ ਇਹਨੂੰ।
ਹਾਂ ਲਓ ਵੀ ਮੰਨ ਲਓ ਕਰੋ ਚੈੱਕ, ਠੀਕ ਆ ਜੀ, ਬਹੁਤ ਖੂਬਸੂਰਤ ਚੰਗੀ ਕੁਆਲਿਟੀ ਦੇ ਵਿੱਚ ਇਹ ਵੀ ਵੈੜ ਅੱਜ ਵਿਕਾਊ ਆ, ਠੀਕ ਆ ਜੀ।
ਬੰਦ ਮੇਰੇ ਬੰਦ ਬੰਦ।
ਆਹ ਦੇਖੋ,
ਬਾਕੀ ਲੇਵਾ ਬਿਲਕੁਲ ਨਿੱਘਰਿਆ ਸੰਧੂ ਸਾਹਿਬ, ਫੱਟੀ ਵਾਲਾ ਲੇਵਾ ਇਹਦਾ ਵੀ, ਤੇ ਵਜਨ ਵੱਟਾ ਵੀ ਬੈਠਦਾ ਵੇਖੋ ਕਿੱਡਾ।
ਹਾਂ ਨਹੀਂ ਨਹੀਂ, ਬੜਾ ਵਧੀਆ ਲੇਵਾ, ਚੰਗਾ ਫਾੜੀ ਵਾਲਾ ਚੱਡਾ।
ਹਾਂਜੀ,
ਲਓ ਵੀ ਮਗਰ ਵੱਛਾ ਤੇ ਸੰਦੀਪ ਇਹਦਾ ਮੁੱਲ ਕਰ ਸਾਂਝਾ
ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਨੱਬੇ ਕਰੀਏ, ਬਾਨਵੇਂ ਕਰੀਏ, ਵੀ ਪਚਾਸੀ ਦੀ ਦੇ ਦਈਏ ਜੀ।
ਪਚਾਸੀ ਦੀ, ਐਂਡ ਤੋਂ ਐਂਡ ਕਰ ਦਈਏ ਛੋਟ, ਆਉਣ ਦੇ ਥੱਲੇ ਦਾ ਵੀ ਦੋ ਘੱਟ ਅੱਸੀ, ਕੰਮ ਬਰਾਬਰ ਜਿਹਾ ਹੋ ਜਾਣਾ, ਹੋਰ ਵੀ ਕਰਦੇ ਛੋਟ।
ਹਾਂਜੀ, ਅੱਸੀ ਦੀ ਦੇ ਦਈਏ ਜੀ, ਦੋ ਘੱਟ ਅੱਸੀ ਦੀ ਦੇ ਦਈਏ। ਇੱਕੋ ਹੀ ਗੱਲ ਕਰਦਾ, ਪਝੱਤਰ ਹਜ਼ਾਰ ਦੀ ਵੱਛੀ ਦਊਂ, ਸੌ ਰੁਪਇਆ ਛੋੜ ਕਰੂੰ ਸੰਧੂ ਸਾਹਿਬ ਉਹਦੇ ਵਿੱਚ।
ਇੱਕ ਹੀ ਐਂਡੀ। ਲਓ ਜੀ, ਪਝੱਤਰ ਹਜ਼ਾਰ ਦੀ ਦੋਸਤੋ ਊਂਟ ਛੱਡੀ ਵੈੜ ਤੁਹਾਨੂੰ ਮਿਲਣੀ ਹੈ ਪਝੱਤਰ ਹਜ਼ਾਰ ਦੇ ਵਿੱਚ।
ਪਝੱਤਰ ਹਜ਼ਾਰ ਦੀ ਵੈਟ ਦਊਂਗਾ, ਸੌ ਰੁਪਇਆ ਛੋੜ ਕਰੂੰਗਾ। ਸੰਧੂ ਸਾਹਿਬ, ਵਜਨ ਵੱਟਾ ਵੀ ਵੇਖ ਲਓ ਤੁਸੀਂ ਆਪ ਹੀ ਸ਼ੇਅਰ ਕਰਦੇ ਹੋ, ਫੁੱਲ ਸਾਈਜ਼ ਹੀ ਆ, ਕੋਈ ਨਿੱਕੀ ਨਹੀਂ ਗੀ ਵੱਛੀ
ਆ ਨਹੀਂ ਕੋਈ ਦੂਰੋਂ ਨੇੜੇ ਉੱਥੇ ਆਣ ਕੇ ਇਹ ਨਹੀਂ ਕਹਿ ਸਕਦਾ ਵੀ ਵੱਡੀ ਕਹੀ ਤੋਂ ਯਾਰ ਵੀ ਛੋਟੀ ਨਿਕਲ ਆਈ।
ਵੀ। ਹਾਂ, ਵੀ ਵੱਡੀ ਕਹਤਾ ਵੀਡੀਓ ਤੇ ਨਿੱਕੀ, ਜੇ ਨਿੱਕੀ ਨਿਕਲੇ ਤਾਂ ਗੱਡੀ ਤੱਕ ਖਰਚਾ ਕਿਰਾਇਆ ਫ੍ਰੀ ਦੇਵਾਂਗੇ ਅਗਲੇ ਨੂੰ।
ਬਿਲਕੁਲ ਜੀ ਬਿਲਕੁਲ। ਲਓ ਵੀ ਕੱਦ ਵੱਡਾ, ਠੀਕ ਆ ਜੀ, ਤੇ ਬਾਕੀ ਦੁੱਧ ਅੱਗੇ ਪਾਏ ਦਾ ਵੀਹ ਬਾਈ ਵੀਹ ਬਾਈ ਲੀਟਰ ਤੋਂ ਦੋਸਤੋ ਵੱਧ ਦੁੱਧ ਚਵਾ ਜੂਗੀ, ਆਂਦਾ ਕੁਛ ਨਹੀਂ ਇਹਨੂੰ, ਠੀਕ ਆ।
ਹਾਂਜੀ, ਚੰਗਾ ਨਸਲ ਬਰੀਡ ਵਾਲੀ ਆ ਵੱਛੀ, ਵਜਨ ਵੱਟੇ ਵਾਲੀ ਜਿੰਨੀ ਹੈਗੀ ਆ।
ਠੀਕ ਆ,
ਅਗਲੇ ਬੰਨੇ ਸੰਧੂ ਸਾਹਿਬ ਇੱਕ ਹੋਰ ਨਗੀਨਾ ਆ ਗਿਆ ਤੀਜੇ ਨੰਬਰ ਤੇ, ਵੀ ਰਾਤ ਦੀ ਬੈਠ ਸੂਈ ਜੇ।
ਠੀਕ ਆ ਜੀ।
ਇਹਨੂੰ ਵੀ ਫੱਟੀ ਵਾਲਾ ਲੇਵਾ ਵੇਖੋ।
ਨਹੀਂ ਇਹ ਵੀ ਨਸਲ ਜਾਤ ਪੂਰੀ ਹੈ।
ਮੈਂ ਨਾ ਸੰਧੂ ਸਾਹਿਬ ਨੁਗਰੀ ਬਸ਼ੇਰੀ ਹੈਗੀ ਕਰਮਾਂ ਵਾਲੀ, ਬਿਲਕੁਲ ਨੁੱਗਰ ਲੇਵਾ।
ਲਓ ਵੀ ਠੀਕ ਆ ਜੀ, ਬਿਲਕੁਲ ਬਰਫ ਵਰਗਾ ਰੰਗ, ਠੀਕ ਆ ਜੀ, ਵਾਈਟ ਗੋਰੇ ਰੰਗ ਵਿੱਚ ਆ, ਚਿੱਟਾ ਰੰਗ ਆ।
ਹਾਂਜੀ,
ਵੱਛੀ ਮਗਰ ਕੀ ਆ?
ਮਗਰ ਬੱਚਾ ਹੀ ਆ ਗਿਆ ਜੀ। ਬੱਚੇ ਦੇਈ ਜਾਂਦੀ ਨਾ, ਮੈਂ ਤਾਂ ਬੜਾ ਜ਼ੋਰ ਲਾਉਣਾ, ਮਹਾਰਾਜ ਵੱਛੀ ਵੱਛੀ ਆਵੇ ਵੱਛੀ ਆਵੇ, ਸਾਰੀਆਂ ਵੱਛੇ ਦੇਈ ਜਾਂਦੀਆਂ ਯਾਰ ਕੀ।
ਮਗਰ ਵੱਛਾ ਹੀ ਆ ਗਿਆ। ਆ ਠੀਕ ਆ, ਚਲੋ ਕੁਦਰਤੀ ਨੈਚੁਰਲ ਹੀ ਆ, ਆ ਜਾਂਦੇ ਆ ਵੀਰ ਬੱਚੇ ਆਉਣੇ ਹੋਏ।
ਹਾਂਜੀ ਹਾਂਜੀ, ਵੇਖ ਲਓ ਪਰਸੋਂ ਚੌਥ ਆਪਾਂ ਵੀਡੀਓ ਪਾਈ, ਉਧਰੋਂ ਹੀ ਛੇ ਸੱਤ ਨਾਲ ਵੀ ਇੱਕ ਵੀ ਨਹੀਂ ਰਿਹਾ। ਸੰਧੂ ਸਾਹਿਬ, ਜੇ ਭਾਅ ਤੇ ਨਾਲ ਮਾਲ ਆਪਾਂ ਵੇਚਦੇ ਆ, ਸੁਥਰਾ ਮਾਲ ਦਿੰਦੇ ਤੇ ਵੀਰਾਂ ਨੂੰ ਤਾਂ ਹੀ ਵੇਚਦਾ ਜੀ, ਤੇ ਜੇ ਝੂਠ ਸੱਚ ਮਾਰਾਂਗੇ ਤੇ ਇੱਕ ਵਾਰੀ ਵਿਕ ਜੂ, ਦੂਜੀ ਵਾਰੀ ਮਾਲ ਨਹੀਂ ਵਿਕਣਾ ਜੀ।
ਬਿਲਕੁਲ ਆ ਨਹੀਂ ਵੇਖਦਾ ਵੀਰ, ਬ੍ਰੇਕਾਂ ਲੱਗ ਜਾਂਦੀਆਂ।
ਗੱਲ ਤੇ ਆ ਸੰਧੂ ਸਾਹਿਬ। ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਗੱਲ ਤੇ ਆ।
ਮਾਲ ਸਾਫ ਸੁਥਰੀ ਦੀ ਕਹਾਣੀ ਆ ਵੀ ਜਿਹੜਾ ਪੰਜ ਸੱਤ ਅੱਠ ਠੀਕ ਹੈ ਜੀ, ਜੋੜਨੇ ਤੇ ਵੇਚਣੇ।
ਸੰਧੂ ਸਾਹਿਬ ਦਸ ਦਸ ਨਗ ਨਗ ਵੱਜੇ ਹੁੰਦੇ ਤੁਹਾਡੇ ਸਾਹਮਣੇ, ਵੇਖ ਲਓ, ਪਹਿਲਾ ਨਗ ਕੋਈ ਵੀ ਨਹੀਂ ਆਪਣੇ ਕੋਲ, ਸਾਰਾ ਸੇਲ ਹੋ ਗਿਆ।
ਆ ਜ਼ਿਆਦਾਤਰ ਕੀ ਹੁੰਦਾ ਵੀ ਸੰਦੀਪ ਮਾਲਾ ਪੰਜ ਚਾਰ ਪਸ਼ੂ ਵਿਖਾਏ, ਉਹਨਾਂ ਚ ਇੱਕ ਅੱਧਾ ਵਿਕਿਆ ਤੇ ਬਾਕੀ ਵਿਕਦੇ ਨਹੀਂ, ਕਿਉਂਕਿ ਮਾਲ ਸਾਰਾ ਲਿਆਉਣਾ ਤੇ ਸਾਰਾ ਵੇਚਣਾ ਕੋਈ ਖਾਲਾ ਜੀ ਦਾ ਵਾੜਾ ਥੋੜਾ।
ਨਹੀਂ ਵੇਖਦੇ ਸੰਧੂ ਸਾਹਿਬ, ਬੜੀ ਵੱਡੀ ਗੱਲ ਹੈ ਸੰਧੂ ਸਾਹਿਬ। ਇਹ ਵੀ ਸਾਫ ਸੁਥਰਾ ਮਾਲ ਲਿਆਈਦਾ ਕਰਕੇ, ਭਾਅ ਚ ਮਾਲ ਲਿਆਈਦਾ ਕਰਕੇ ਸੰਧੂ ਸਾਹਿਬ ਵਿਕਦਾ। ਜੇ ਮੰਨ ਲਓ ਮੈਂ ਉਹਦੇ ਆਖੀ ਚੋਂ ਇੱਕ ਵੀਹ ਤੋਂ ਘੱਟ ਨਹੀਂ ਦੇਣੀ ਤੇ ਮੇਰੇ ਤੋਂ ਕਿਸੇ ਵੀਰ ਭਰਾ ਨੇ ਲੈਣੀ ਥੋੜੀ।
ਬਸ ਬਸ ਬਸ, ਕੀ ਲੈਣਾ।
ਚਲੋ ਭਾਅ ਪੜਤੇ ਹੀ ਦਵਾਂਗੇ ਅਗਲੇ ਨੂੰ ਪਸ਼ੂ, ਅਗਲੇ ਨੂੰ ਜੇ ਕੋਈ ਗੱਭਣ ਵੀ ਖੜੂਗਾ ਉਹਨੂੰ ਅਗਲੇ ਨੂੰ ਹੋਊਗਾ ਵੀ ਲੱਖ ਦੀ ਚੀਜ਼ ਆ, ਮੈਨੂੰ ਅੱਜ ਅੱਸੀ ਪਚਾਸੀ ਦੀ ਮਿਲ ਗਈ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹੋਰ ਜੀ ਵੀਰ ਜੀ,
ਲਓ ਜੀ, ਤੇ ਸੂਇਆਂ ਦੇ ਵਿੱਚ ਦੂਜਾ ਹੋਊਗੀ ਬੱਚੀ।
ਦੂਜਾ ਸੂਆ ਸੰਧੂ ਸਾਹਿਬ, ਨਸਲ ਬਰੀਡ ਇਹਦੀ ਪੂਰੀ, ਵੇਖੋ ਕੰਨ ਕੁੰਨਾਂ ਦਾ ਬਰੀਡ ਨੂੰ
ਲਓ ਜੀ ਦੂਜਾ ਸੂਆ, ਬੂਥੀ ਬਾਥੀ ਬਹੁਤ ਸੋਹਣੀ ਹੈ। ਇੱਧਰ ਲੰਬਾ ਤੁਹਾਨੂੰ ਬਾਹਰ ਕੱਢ ਕੇ ਤੋੜ ਕੇ ਵਿਖਾਉਣੇ ਗਰਾਊਂਡ ਦੇ ਵਿੱਚ ਹੈ, ਠੀਕ ਹੈ ਜੀ।
ਲੇਵਾ ਵੇਖੋ ਸੰਧੂ ਸਾਹਿਬ, ਬਾਕੀ
ਉਹਦੇ ਵਿੱਚ ਪਿੜਾਂ ਦੇ ਪੈਣ ਪਟਾਕੇ ਬਾਰਾਂ ਬੋਰਾਂ ਦੇ ਹੈ।
ਬਾਰਾਂ ਬੋਰਾਂ ਦੇ
ਆਹ ਦੇਖੋ ਜੀ, ਤੇ
ਮੈਂ ਨਾ ਪਟਾਕੇ ਲਿਆਂਦੇ ਸੰਧੂ ਸਾਹਿਬ, ਲੱਭ ਗਿਆ ਅੱਜ ਮੈਂ।
ਆ ਨਹੀਂ ਪਟਾਕੇ ਹੀ ਹੈ ਭਰਾ।
ਹਾਂ
ਲਓ ਜੀ, ਬਿਲਕੁਲ ਕੰਪੈਕਟ ਅੱਡਰ ਦੇ ਵਿੱਚ ਆ ਦੋਸਤੋ, ਫਿਕਸ ਹਵਾਨਾ ਚੱਡਾ, ਪੱਟਾਂ ਦੇ ਸੰਨ ਦੇ ਵਿਚਕਾਰ ਬਹੁਤ ਵਧੀਆ ਟਿਕਾਣੇ ਤੇ ਆ। ਥਣ ਮੁੱਠੀ ਵਾਲਾ, ਚੋਣ ਚਵਾ ਦੀ ਇੱਕ ਨੰਬਰ ਰਹੂਗੀ, ਠੀਕ ਹੈ ਜੀ। ਕੋਈ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੇ।
ਸੰਧੂ ਸਾਹਿਬ, ਕੋਈ ਭੂਰ ਨਹੀਂ, ਛੱਟਾ ਨਹੀਂ, ਐ ਚੋਣ ਇੱਕ ਨੰਬਰ ਆ ਵੱਛੀ, ਕੋਈ ਲਾਮੇ ਵਾਲੀ ਗੱਲ ਨਹੀਂ ਕਿਤੇ। ਬਾਕੀ ਕੰਨ ਕੁੰਨ ਵੇਖੋ ਕਿੱਡੀ ਬਰੀਕੀ ਲੱਗੀ ਬੈਠ ਨੂੰ।
ਹੂੰ ਹੂੰ
ਬਾਕੀ ਇਹ ਰੰਗ ਜਿਹੜਾ ਤੁਹਾਨੂੰ ਪਤਾ ਅਮਰੀਕਨ ਰੰਗ ਹੈ, ਦੁੱਧ ਵਹੇ ਬੜਾ ਕੱਢ ਜਾਂਦਾ ਜੀ।
ਹਾਂ ਨਹੀਂ ਮਾਸ਼ਾਅੱਲਾ ਬਹੁਤ ਸੋਹਣੀ ਆ,
ਹਾਂਜੀ ਹਾਂਜੀ, ਇਹਦਾ ਵੀ ਪਹਿਲੇ ਸੂਏ ਦਾ ਰਿਕਾਰਡ ਵੀਹ ਤੋਂ ਬਾਈ ਲੀਟਰ ਦਾ ਰਿਹਾ ਜੀ।
ਚੰਗੀ ਆ।
ਹਾਂਜੀ
ਲਓ ਵੀ ਬਾਕੀ ਵੰਡਾ ਸਪੇਸਾਂ ਬਹੁਤ ਸੋਹਣੀ ਆ। ਜੋ ਦੋਸਤੋ ਚੀਜ਼ ਦੱਸੀ ਜਾਊਗੀ, ਮਨ ਘੜਤ ਗੱਲ ਨਹੀਂ ਹੋਊਗੀ ਕੋਈ, ਠੀਕ ਆ। ਜੋ ਪਸ਼ੂ ਰਿਲੇਟ ਹੋਊਗਾ, ਠੀਕ ਆ ਜੀ, ਉਹ ਗੱਲਬਾਤ ਹੀ ਆਪਾਂ ਤੁਹਾਨੂੰ ਦੱਸੀ ਦੱਸ ਦਾਂਗੇ। ਇੱਥੇ ਆਣ ਕੇ ਮੇਰਾ ਭਰਾ ਇਹ ਨਾ ਆਖੇ ਵੀ ਯਾਰ ਮਰਲੇ ਦੀ ਮਰਲੇ ਵੰਡ ਕਹਿਤੀ ਆ, ਇੱਥੇ ਤਾਂ ਭਾਈ ਜੋੜਾ ਥਾਣਾ ਹੈ, ਤੇ ਭਾਵੇਂ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਈ ਚੱਲਿਆ ਜੀ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਇੱਕ ਤੁਸੀਂ ਮੇਰਾ ਮਾਣ ਤਾਣ ਬਹੁਤ ਜ਼ਿਆਦਾ ਵੀਰਾਂ ਭਰਾਵਾਂ ਦਾ ਕਰਾ ਦਿੰਦੇ ਜੇ ਮੇਰੇ ਤੋਂ, ਮੁੜ ਕੇ ਵੀ ਵੀਰ ਭਰਾ ਨਾ ਕਈ ਮੈਨੂੰ ਤੋੜਦੇ ਆ, ਇਹੋ ਹੀ ਮੇਰੀ ਮਜਬੂਰੀ ਆ, ਮੁੜ ਕੇ ਨਾ ਮੈਨੂੰ ਘਟਾਇਆ ਕਰੋ।
ਹਾਂ
ਮੈਂ ਇੱਕ ਵਾਰੀ ਪਹਿਲਾਂ ਹੀ ਘਟਾ ਦੇਣਾ ਜਿਹੜਾ ਘਟਾਉਣਾ ਹੁੰਦਾ ਰੇਟ।
ਨਹੀਂ ਤੁਸੀਂ ਪਹਿਲਾਂ ਟਿਕਾਣੇ ਦੀ ਗੱਲ ਕਰ ਦਿੰਦੇ ਜੇ ਤਾਂ ਕਰਨੀ ਆਪਾਂ ਐਂਡ ਤੱਕ ਕਰਦੇ ਰਹਿਣਾ, ਟਿਕਾਣੇ ਦੀ ਗੱਲ ਕਰਦੇ ਰਹੋ, ਉਹਦੇ ਵਿੱਚੋਂ ਕੋਈ ਰਸਾ ਚੜਾਈ ਅਗਲਾ ਕੇ ਵੀ ਭਾਈ ਜਿਹੜਾ ਦੋ ਸੌ ਚਾਰ ਸੌ ਪੰਜ ਸੌ ਚੜਨੇ ਮਾਰ ਨਾ ਛੱਡ ਦੇ।
ਹਾਂਜੀ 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 ਚਲੋ ਉਹ ਉਹ ਗੱਲ ਵੱਖਰੀ ਹੈ, ਇਹ ਨਾ ਕੋਈ ਆਖੇ ਵੀ ਦੋ ਹਜ਼ਾਰ ਚਾਰ ਹਜ਼ਾਰ ਉਹ ਘੱਟ ਨਹੀਂ ਹੋਣਾ ਪਸ਼ੂ ਕਿਸੇ ਚੋਂ ਵੀ ਸੰਧੂ ਸਾਹਿਬ, ਕਿਉਂਕਿ ਜਦੋਂ ਆਪਾਂ ਲਾ ਕੇ ਰੇਟ ਦੱਸ ਘੱਤਿਆ, ਜੇ ਆਪਾਂ ਪਚਾਸੀ ਮੰਗ ਕੇ ਮੁੜ ਕੇ ਆਪਾਂ ਪਚਾਸੀ ਦੇ ਮੁੜ ਕੇ ਜੋ ਆਪਾਂ ਪਝੱਤਰ ਦੀ ਦੇਣੀ, ਜਦੋਂ ਆਪਾਂ ਪਹਿਲੇ ਚੀਜ਼ ਪਝੱਤਰ ਦੀ ਦੇਤੀ, ਉਹ ਚੋਂ ਕੀ ਘਟਾਵਾਂਗੇ।
ਆ ਬਿਲਕੁਲ ਜੀ ਬਿਲਕੁਲ, ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ
ਬਾਬੂ ਦੋਸਤੋ ਪਹਿਲਾਂ ਨੱਪ ਕੇ ਆਪਾਂ ਲਗਾ ਦੇਣਾ, ਠੀਕ ਆ ਜੀ, ਤੇ ਉਹਦੇ ਵਿੱਚੋਂ ਕੋਈ ਮਾਰਤਾ ਨਹੀਂ ਤੁਹਾਡੇ ਪਾਸੋਂ ਰਹਿ ਜਾਵੇ।
ਹਾਂਜੀ ਹਾਂਜੀ ਬਾਕੀ ਵੱਛੀ ਵੇਖ ਰਾਸਿਆਂ ਦੀ ਵੇਖ ਵੀਰ, ਇਹ ਉਂਗਲ ਨਹੀਂ ਸੁੱਕਦੀ ਲੇਵੇ ਚ।
ਲੈਂਟਰ ਲਾਈ ਖੜੀ ਕਰਮਾਂ ਦੀ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਛਾਤੀ ਕੋਈ ਨਹੀਂ ਵੱਛੀ ਆ,
ਆਹ ਦੇਖੋ ਬਹੁਤ ਵਧੀਆ, ਠੀਕ ਆ ਜੀ, ਰੰਗ ਢੰਗ ਰੰਗਬਾਜ਼ ਆ ਕਰਮਾਂ ਵਾਲੀ, ਫੈਸ਼ਨ ਫੂਸ਼ਨ ਬਹੁਤ ਵਧੀਆ ਤੇ ਬਿਲਕੁਲ ਗੋਰੀਆਂ ਮੇਮਾਂ ਵਰਗੀ, ਠੀਕ ਆ ਜੀ।
ਬਹੁਤ ਜ਼ਿਆਦਾ ਸੁਥਰੀ ਵੱਛੀ ਆ।
ਆ ਚੰਗੀ ਹਵਾਨੇ ਚੱਡੇ ਦੇ ਉੱਪਰ ਬੇਨ ਮੂਨ ਕਰੋ ਚੈੱਕ। ਲੈ ਵੀ ਸੰਦੀਪ ਮੁੱਲ ਵਾਲੀ ਦੱਸ ਦਈਏ ਭਰਾਵਾਂ ਨੂੰ, ਨਹੀਂ ਬਹੁਤ ਵਧੀਆ ਹਵਾਨੇ ਚੱਡੇ ਦੀਆਂ ਤਾਂ ਗੱਲਾਂ ਹੀ ਕਾਹਦੀਆਂ।
ਥਣ ਤੁਹਾਨੂੰ ਵਿਖਾ ਲਓ ਸੰਧੂ ਸਾਹਿਬ ਕਿੱਡਾ ਕਿੱਡਾ ਮੋਟਾ ਥਣ। ਸੰਧੂ ਸਾਹਿਬ, ਮੁੱਲ ਇਹਦਾ ਵੱਛੀ ਦਾ ਆਪਾਂ ਕਰਦੇ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਦੇ ਦਾਂਗੇ ਕਿੱਥੋਂ ਕੁ ਤੱਕ?
ਹਾਂਜੀ, ਪਝੱਤਰ ਹਜ਼ਾਰ ਦੀ ਵੱਛੀ ਦੇ ਦਈਏ ਸੰਧੂ ਸਾਹਿਬ,
ਪਝੱਤਰ ਹਜ਼ਾਰ ਦੀ ਦੇ ਦਿਓ ਮਾਲਕੋ, ਜੇ ਪਝੱਤਰ ਹਜ਼ਾਰ ਦੀ ਸ਼ਾਇਦ ਤੇ ਹੋਰ ਕਰਦੇ ਆ ਸੱਤਰ ਦੀ, ਸੱਤਰ ਚੋਂ ਕੀ ਕਰ ਦਾਂਗੇ ਮਾਨਤਾਨ?
ਸੱਤਰ ਹਜ਼ਾਰ ਦੀ ਦੇ ਦਈਏ ਜੀ। ਹਾਂਜੀ, ਦੋ ਹਜ਼ਾਰ ਛੋਟ ਕਰ ਦਾਂਗੇ, ਅਠਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਅਠਾਹਠ ਹਜ਼ਾਰ ਦੀ ਤੇ ਸੌ ਪੰਜਾਹ ਕੋਈ ਦੋ ਸੌ ਚਾਰ ਸੌ ਦਾ ਮਾਨਤਾਨ ਨਹੀਂ ਦੋਸਤੋ, ਹਜ਼ਾਰਾਂ ਦੇ ਹਿਸਾਬ ਨਾਲ ਹੀ ਕੰਮ।
ਇਹ ਤੋਂ ਨਾ ਹੁਣ ਤਾਂ ਕਰਾਇਆ ਮੁੜ ਕੇ ਯਾਰਾਂ ਦੇ ਹਿਸਾਬ ਨਾਲ ਸੰਧੂ ਸਾਹਿਬ ਲਾ ਦੇਣੇ। ਬਾਕੀ ਅਠਾਹਠ ਦੀ ਵੱਛੀ ਬਾਹਰੋਂ ਨਹੀਂ ਮਿਲਣੀ ਸੰਧੂ ਸਾਹਿਬ, ਵੱਛੀ ਦੇ ਦਿਓ ਪੰਜੀ ਕਿਲੋ ਦੁੱਧ ਦੇ ਦੋਗੀ ਵੈੜ, ਜਿੱਡੀ ਸੁਥਰੀ ਵੱਛੀ ਆ।
ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ ਵੱਛੀ ਮਿਲ ਜੂ ਅੱਜ ਤੁਹਾਨੂੰ, ਠੀਕ ਆ ਜੀ।
ਹਾਂ
ਮਗਰ ਬੱਚਾ, ਬੂਥੀ ਪਾਤੀ ਬੜੀ ਲਾਜਵਾਬ ਆ,
ਚਲੋ ਸੂ ਸੁਆ ਚ ਆਈ ਹੈ, ਬਹੁਤ ਜ਼ਿਆਦਾ ਵੈੜ ਕੁਆਲਿਟੀ ਵਾਲੀ ਆ।
ਬਿਲਕੁਲ ਜੀ। ਸੋ ਚੰਗੀ ਆ, ਬਹੁਤ ਵਧੀਆ ਜੀ।
ਹਾਂਜੀ, ਥਣ ਥੁਣ ਵੇਖੋ ਹੱਥੀ ਚਵਾਈ ਵਾਲਾ ਬਿਲਕੁਲ।
ਠੀਕ ਆ। ਅੱਗੇ ਮਹਾਰਾਜ ਆਪਣੇ ਕੋਲ ਜਿਹੜੀ ਆ ਆ ਗਈ ਵੈੜ,
ਸੰਧੂ ਸਾਹਿਬ ਪਹਿਲਣ ਵੱਛੀ ਆ ਗਈ, ਬਹੁਤ ਜ਼ਿਆਦਾ ਚੰਗੀ ਹੈ ਜੀ ਇਹ ਵੀ, ਠੰਡੀ ਦੀ।
ਮੈਨੂੰ ਲੱਗਦਾ ਵੀ ਸਗੀਆਂ ਭੈਣਾਂ ਹੀ ਆ ਦੋਵੇਂ ਹੈ।
ਮੈਂ ਨਾ ਇੱਕੋ ਚੀਜ਼ ਹੀ ਆਪਦੀਆਂ ਨੇ, ਇਹਦੀ ਜਿਹੜੀ ਇਹ ਇਹਦੀ ਚਮਕ ਤਮਕ ਉਹਦੇ ਨੂੰ ਮਾਸਾ ਵਾਧੀ ਹੈ ਜੀ।
ਹਾਂ, ਨਸਲ ਬਰੀਡ ਚੰਗੀ ਸੋਹਣੀ ਵੱਛੀ ਆ।
ਹਾਂਜੀ ਹਾਂਜੀ,
ਲਓ ਵੀ, ਰੰਗ ਵੀ ਬੜਾ ਵਧੀਆ, ਸਫੇਦ ਰੰਗ ਆ, ਚਿੱਟਾ ਰੰਗ। ਇਹ ਕਿੰਨੇ ਕੁ ਦਿਨ ਲੈਂਦੀ ਆ?
ਥਾਣ ਥਾਣ ਚੰਗਾ, ਬਾਕੀ ਉਹ ਹਫਤਾ ਲੈ ਜੂ ਸੰਧੂ ਸਾਹਿਬ ਵੱਛੀ ਇਹ।
ਲਓ ਜੀ, ਇੱਕ ਹਫਤਾ ਵਨ ਵੀਕ ਹਜੇ ਸਮਾਂ ਇਹਦਾ ਪੈਂਡਿੰਗ ਆ। ਤੇ ਸੂਬਿਆਂ ਦੇ ਵਿੱਚ ਕਿਵੇਂ, ਦੂਜਾ ਕਿ ਤੀਜਾ ਸੂੰਦੀ ਵੀਰੇ?
ਨਹੀਂ ਸੰਧੂ ਸਾਹਿਬ ਉਤਨਾ ਉਹਨਾਂ ਦਾ ਪਹਿਲਾਂ ਆਖਿਆ ਕੋਈ ਦੂਜਾ ਵੀ ਮੰਨ ਸਕਦਾ।
ਵੀ ਦੂਜਾ ਹੋਊਗੀ।
ਹਾਂਜੀ, ਦੂਜਾ ਸੂਆ ਹੋਊਗੀ, ਚਲੋ ਮੈਂ ਵੀ ਦੂਜਾ ਹੀ ਮੰਨਦਾ ਵਾਂ।
ਹਾਂ
ਦੂਜਾ ਸੂਆ ਹੋਊਗੀ, ਵੱਛੀ ਚੰਗੀ ਉਤਨਾ, ਥਣ ਵੀ ਚੰਗਾ ਲੱਗਾ ਹੱਥੀ ਚਵਾਈ ਜਿਹੜਾ, ਤੇ ਵਹਿੜ ਬਹੁਤ ਜ਼ਿਆਦਾ ਚੰਗੀ।
ਹਾਂ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ।
ਅਜੇ ਹਫਤਾ ਲੈ ਜਾਓ, ਵੱਡੀ ਵਹਿੜ ਹੈ ਸੰਧੂ ਸਾਹਿਬ, ਬਾਕੀ ਰਾਜੀ ਆ, ਚੰਗੀ ਜੰਮੀ ਪਲੀ ਆ,
ਰਾਜੀ ਆ, ਬੰਨਾ ਬੁੰਨਾ ਚੰਗਾ ਥੱਲਿਓਂ ਅਜੇ ਬੋਲੀ ਬੁਲੀ ਆਉਂਦੀ ਆ ਦੋਸਤੋ ਥੱਲੇ ਹਵਾਨੇ ਛੱਡੀ ਦੀ।
ਬਹੁਤ ਵੱਛੀ ਚੰਗੀ ਆ
ਇੱਧਰ ਆਪਾਂ ਤੁਹਾਨੂੰ ਇੱਕ ਵਾਰੀ ਲੰਬਾ ਤੋੜ ਕੇ ਵਿਖਾਉਣੇ ਆ। ਮੁੱਠੀ ਥਣ ਆ, ਸੋਹਣੀ ਸਪੇਸ ਵੰਡ ਤੇ ਬਿਲਕੁਲ ਪਿੰਕ ਗੁਲਾਬੀ ਆਰਡਰ ਆ ਦੇਖੋ।
ਸੰਧੂ ਸਾਹਿਬ, ਵੱਛੀ ਬਹੁਤ ਜ਼ਿਆਦਾ ਚੰਗੀ ਹੈ ਵੀ। ਅੱਜ ਆਪਣੇ ਕੋਲ ਨਗਦ ਹੈਗੇ ਚਾਰ ਪੰਜ, ਪਰ ਬਹੁਤੇ ਸੁਥਰੇ ਸੰਧੂ ਸਾਹਿਬ।
ਹਾਂ,
ਤੇ ਵਜਨ ਵੱਟੇ ਵਾਲੀ ਗੱਲ ਕਰੋ, ਕੋਈ ਢਿੱਲ ਨਹੀਂ ਕਿਸੇ ਬੰਨੇ ਵੀ। ਬੂਥੀ ਵੇਖੋ, ਅੱਖ ਵੇਖੋ, ਬਿਲਕੁਲ ਜੈਡ ਬਲੈਕ ਹੈ ਕਿ ਨਹੀਂ, ਕੁੜੀ ਨੁਗਰੀ ਘੋੜੀ ਲੱਗਦੀ ਹੈ ਕਿ ਨਹੀਂ।
ਮੈਂ ਇੱਕ ਗੱਲ ਨੰਬਰ ਲੈ ਗਿਆ ਤੂੰ।
ਹਾਂਜੀ,
ਗੱਡੀ ਮੈਂ ਵੀ ਤੜਕੇ ਬੜੀ ਰੀਝ ਨਾਲ ਧਵਾਈ ਹੈ ਤੇ ਵੈੜ ਵੀ ਤੂੰ ਬੜੀ ਰੀਝ ਨਾਲ ਨਵਾਈ ਆ, ਪਰ ਚਿੱਟਾ ਰੰਗ ਇਹਦਾ ਹੀ ਹੈ, ਰੰਗ ਚਿੱਟਾ ਹੋਵੇ ਨਿਕਲੇ ਜ਼ਿਆਦਾ।
ਵੈੜ ਮੈਂ ਵੀ ਬੜੀ ਰੀਝ ਨਾਲ ਨਵਾਈ ਆ, ਤੁਹਾਡੀ ਗੱਡੀ ਨੂੰ ਵੀ ਜ਼ਿਆਦਾ ਚਮਕੇ ਜੀ ਇਹ ਵੀ।
ਮੈਂ ਵੇਖਣ ਡਿਆ, ਹਿਸਾਬ ਲਾ ਲਿਆ, ਮੈਂ ਕਿਹਾ ਵੀ ਨਹੀਂ ਗੱਲ ਨਹੀਂ ਬਣੀ ਗੱਡੀ ਵਾਲੇ ਪਾਸੇ, ਗੱਡੀ ਦਾ ਵੀ ਜ਼ਿਆਦਾ ਲਿਸ਼ਕਾਤੀ ਫੜ ਗਿਆ।
ਹਾਂਜੀ ਹਾਂਜੀ, ਬਹੁਤ ਵੱਛੀ ਚੰਗੀ ਸੰਧੂ ਸਾਹਿਬ, ਚੰਗੀ ਖਿੜੂਗੀ ਥੱਲੇ ਵੀ, ਦੁੱਧ ਵੀਹ ਕਿਲੋ ਵੀ ਕੱਢ ਦੂਗੀ ਵੈੜ।
ਹਾਂ ਬਿਲਕੁਲ ਬਿਲਕੁਲ ਜੀ। ਲਓ ਦੋਸਤੋ, ਵੈੜਾਂ ਨਸਲ ਬਰੀਡ ਨੇ ਦੁੱਧ ਦੇਣਾ, ਠੀਕ ਆ ਜੀ। ਹਵਾਨੇ ਚੱਡਿਆਂ ਨੇ ਕਿਸੇ ਦੁੱਧ ਨਹੀਂ ਦੇਣਾ, ਨਸਲ ਬਰੀਡ ਦੁੱਧ ਚਵਾ ਜਾਂਦੀ ਹੈ, ਬਾਕੀ ਨਸਲ ਜਾਤ ਚੰਗੀ ਵੈੜ ਨੂੰ ਲੱਗੀ ਹੈ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਨਸਲ ਬਰੀਡ ਚੰਗੀ ਆ, ਥਣ ਲੇਵਾ ਚੰਗਾ ਨਿੱਗਰ ਆ, ਜਿੰਨਾ ਚੱਡਾ ਨਿੱਗਰ ਹੀ ਰਹਿਣਾ ਜੀ ਇਹਦਾ, ਕੋਈ ਢਲਕਵਾਂ ਲੇਵਾ ਨਹੀਂਗਾ।
ਹਾਂ ਹਾਂ, ਕਿਉਂਕਿ ਪਤਾ ਨਹੀਂਗਾ ਕਿੰਨੀ ਕੁ ਤਿਆਰੀ ਇਹਨੇ ਕਰਨੀ ਹੈ, ਨਾ ਤਾਂ ਆਪਾਂ ਵੇਖੀ ਹੈ ਪਿਛਲੇ ਸੂਬੇ ਵੀ ਕਿੰਨੀ ਤਿਆਰੀ ਕਰੂਗੀ ਤੇ ਐਰਕੀ ਕਿੰਨੀ ਕੁ ਕਰ ਜਾਣੀ ਇਹਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ,
ਤੇ ਜਿੱਦਾਂ ਮਰਜ਼ੀ ਟਿੱਪੋ, ਆਪਣੀ ਤਸੱਲੀ ਕਰੋ। ਸੋ ਚੰਗੀ ਹੈ ਬੱਚੀ। ਆਹ ਵੇਖੋ ਜੀ ਨੇੜਿਓਂ ਥਣ। ਲੈ ਵੀ ਸੰਦੀਪ ਵੀਰੇ ਮੁੱਲ ਵਾਲੀ।
ਬਿਲਕੁਲ ਜੈ ਜੀ।
ਹਾਂਜੀ ਮਹਾਰਾਜ,
ਮੁੱਲ ਸੰਧੂ ਸਾਹਿਬ ਪਝੱਤਰ ਹਜ਼ਾਰ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਜੈਸ ਨੂੰ ਜੀ।
ਪਝੱਤਰ ਪੈਂਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ,
ਵੇਖ ਲਓ, ਹਜੇ ਦਿਲ ਜਿਹਾ ਨਹੀਂ ਮੰਨਣ ਡਿਆ, ਮੈਂ ਹੋਰ ਕਰ ਦਈਏ।
ਕਰ ਦਈਏ ਮਾਨਤਾਨ, ਤਰੇਹਠ ਹਜ਼ਾਰ ਦੀ ਵੱਛੀ ਦੇ ਦਿਓ, ਤਰੇਹਠ ਦੀ ਦੇ ਦਿਓ ਵੱਛੀ।
ਤਰੇਹਠ ਦੀ। ਲਓ ਵੀ,
ਬਾਹਰ ਦੀ ਜਾਣ ਦੋ ਸੰਧੂ ਸਾਹਿਬ, ਤੁਸੀਂ ਕੋਲ ਚਾਹੀਦੇ ਜੀ।
ਲੈ ਵੀ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ, ਬਾਕੀ ਬਾਹਰੋਂ ਆਪਾਂ ਨੂੰ ਨਹੀਂ ਜੇ ਮਿਲਣੀ ਇਹਦੇ ਇਸ ਭਾਅ ਨਾਲ।
ਹੂੰ ਲਓ ਵੀ ਬਾਹਠ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਸਾਹਮਣੇ ਪੈਣੀ ਆ ਚਲੋ ਕੋਈ ਪੰਜ ਸੱਤ ਕੁ ਦਿਨ।
ਵੱਡੀ ਵੈੜ ਆ, ਕੋਈ ਛੋਟੀ ਨਹੀਂ ਆ ਸੰਧੂ ਸਾਹਿਬ। ਜੇ ਕੋਈ ਪੰਜ ਸੱਤ ਦਿਨ ਸਾਹਮਣੇ ਵੱਛੀ ਵੀ ਪਝੱਤਰ ਦੀ ਆ।
ਹਾਂ ਪਝੱਤਰ ਦੀ ਆ। ਕਿਸੇ ਵੀਰ ਨੇ ਮੁਨਾਫਾ ਲੈਣਾ ਵਿੱਚੋਂ ਕੋਈ ਚਾਰ ਪੈਸੇ ਲੈਣੇ ਆ, ਠੀਕ ਆ ਜੀ, ਤੇ ਕਰ ਸਕਦਾ ਕਮਾਈ, ਜਾਊਗੀ ਜਾਊਗੀ, ਠੀਕ ਆ ਜੀ।
ਹਾਂ, ਆਪਾਂ ਚਲੋ ਕਿਹੜਾ ਤੋ ਸਾਂਭ ਕੇ ਆਪਦੇ ਕਮਾਈ ਕਰ ਸਕਦਾ, ਦੋ ਹਜ਼ਾਰ ਇਹਨੂੰ ਖਵਾਊਗਾ, ਦੋ ਹਜ਼ਾਰ ਨਫਾ ਵੀ ਦੇ ਕੇ ਜਾਊ ਇਹਨੂੰ। ਹਾਂਜੀ ਹਾਂ,
ਤੇ ਬਹੁਤੇ ਵੀਰ, ਠੀਕ ਆ ਜੀ, ਵਪਾਰ ਲੈਣ ਇਸੇ ਤਰ੍ਹਾਂ ਹੀ ਚੱਲਦੀ ਆ। ਕਈ ਵਾਰ ਕੋਈ ਭਾਅ ਪੱਤੇ ਵਿੱਚ ਪਸ਼ੂ ਮਿਲ ਜਾਵੇ, ਇਸੇ ਤਰ੍ਹਾਂ ਫੜ ਕੇ ਕੋਈ ਪੰਜਾ ਚੌਗਾ ਜਿਹੜਾ ਤੁਸੀਂ ਅੱਗੇ ਕੱਢ ਸਕਦੇ ਜੇ।
ਹਾਂਜੀ ਹਾਂਜੀ, ਸੰਧੂ ਥੱਲੇ ਖੋਲਣਾ ਉਤਰਾ ਤੋੜ ਦੇ, ਉਤਰਾ ਤੋੜ ਲਾ ਥੱਲੇ ਯਾਰ।
ਸੋ ਬੱਚੀ ਚੰਗੀ ਆ।
ਇੱਕ ਇੱਧਰ ਇੱਕ ਲਾਸਟ ਵਿੱਚ ਦੋਸਤੋ ਆਪਾਂ ਜ਼ਿਕਰ ਕੀਤਾ ਸੀ ਇੱਕ ਤੋਕੜ ਗੱਬਣ ਨਾਗ, ਇਹ ਵੀ ਵੀਰ ਲੈ ਕੇ ਹਾਜ਼ਰ ਹੋਇਆ।
ਤੈਨੂੰ ਪਤਾ ਲੱਗ
ਇੱਕ ਤੋਕੜ ਗੱਬਣ ਇਹ ਮੱਝ ਤੁਹਾਨੂੰ ਦਿਖਾ ਦਿੰਨੇ ਆ। ਦੁੱਧ ਵੀ ਇਹਦੇ ਥੱਲੇ ਇਸ ਵਕਤ ਹੈਗਾ, ਕਿੰਨੇ ਮੰਥ ਦੀ ਗੱਬਣ?
ਪੰਜ ਤੋਂ ਛੇ ਕਿਲੋ ਦੁੱਧ ਆ ਸੰਧੂ ਸਾਹਿਬ ਇਹਦੇ ਥੱਲੇ।
ਪੰਜ ਛੇ।
ਹਾਂਜੀ, ਤੇ ਸਫਾਈ ਸਫੂਈ ਚੰਗੀ ਆ।
ਤੇ ਮਹੀਨਿਆਂ ਕਿੰਨੇ ਦੀ ਗੱਬਣ ਫਿਰ?
ਤਿੰਨਾਂ ਤੋਂ ਸਾਢੇ ਤਿੰਨਾਂ ਦੇ ਵਿੱਚ ਜਾਊਗੀ, ਤਿੰਨਾਂ ਦੀ ਮੰਨ ਕੇ ਚੱਲੋ, ਆਪਣੇ ਜਿਹਨੇ ਲੈਣੀ ਚੈੱਕ ਪਾਸ ਕਰਾ ਕੇ ਲਵੇ ਅਗਲਾ।
ਠੀਕ ਆ, ਤਿੰਨਾਂ ਦੀ ਲਾ ਦੇ। ਹਾਂ
ਤਿੰਨਾਂ ਦੀ, ਹਾਂਜੀ, ਤਿੰਨਾਂ ਦੀ ਸਹੀ ਆ। ਆਪਾਂ ਪਤਾ ਕਿ ਕੋਈ ਦਸ ਦਿਨ ਘੱਟ ਹੋਣਗੇ ਤੇ ਉਹਦਾ ਮੁੜ ਕੇ ਮੰਨਣ ਯੋਗ ਹੋ ਜਾਂਦੀ ਗੱਲ।
ਹੂੰ ਹੂੰ ਹੂੰ
ਜੇ ਕੋਈ ਦਸ ਦਿਨ ਬਾਅਦ ਕਹਿ ਦਈਏ ਤੇ ਭੈਣ ਭਰਾ ਮੁੜ ਕੇ ਇਸੇ ਗੱਲ ਨੂੰ ਲੈ ਕੇ ਉਹਨੇ ਚੱਲ ਜਾਣਾ, ਯਾਰ ਤੂੰ ਉਦੋਂ ਤਿੰਨ ਕਿਹਾ ਸੀ, ਹੁਣ ਸਾਢੇ ਤਿੰਨ ਹੋ ਗਏ।
ਗੱਲ ਨਾ ਪੰਦਰਾਂ ਦਿਨਾਂ ਦਾ ਰੌਲਾ ਹੀ ਆ, ਕਿਉਂਕਿ ਡਾਕਟਰ ਸਾਹਿਬ ਵੀ ਕੋਈ ਦੱਸਦਾ ਤੇ ਉਹਨੇ ਜਾਂ ਤਾਂ ਚਾਹੁੰਦੀ ਦੱਸਣੀ ਜਾਂ ਤਿੰਨਾਂ ਕੁ ਦਾ ਆਈਡੀਆ ਲਾਉਣਾ ਹੁੰਦਾ।
ਹਾਂਜੀ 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 ਤਿੰਨਾਂ ਦੀ ਮੰਨ ਕੇ ਚਲੋ। ਬਾਕੀ ਲੇਵਾ ਸੱਜਰ ਮਈਆਂ ਨੂੰ ਜੇ ਕੋਈ ਚੰਗੀ ਵੀਰ ਸਾਂਭੂਗਾ, ਮੈਂ ਵੱਧ ਨਾ ਨਾ ਦੁੱਧ ਅੱਠ ਕਿਲੋ ਝੋਟੀ ਕਰ ਜੂਗੀ।
ਹਾਂ
ਸੰਧੂ ਸਾਹਿਬ ਆਪਾਂ ਹੀ ਦਿੱਤੀ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਇਹ ਝੋਟੀ ਥੱਲੇ, ਜਿੱਦਾਂ ਝੋਟੀ ਸੂਈ ਮੈਂ ਦਿੱਤੀ।
ਹੂੰ ਹੂੰ ਹੂੰ
ਉਹ ਮੇਰੇ ਤੋਂ ਵੀਰ ਫੇਰ ਨੀਲੀ ਦੀ ਮੈਂ ਬੜੀ ਚੰਗੀ ਆਈ, ਪਰਸੋਂ ਚੌਥ ਲੈ ਗਿਆ ਤੇ ਝੋਟੀ ਆਪਾਂ ਉਹਨਾਂ ਤੋਂ ਕੱਟ ਲਈ।
ਲਓ ਵੀ ਭਰਾਵੋ, ਠੀਕ ਆ ਜੀ, ਕਰੋ ਚੈੱਕ ਤੋਕੜ ਗੱਬਣ ਝੋਟੀ ਆ, ਠੀਕ ਆ ਜੀ।
ਸਫਾਈ ਵੇਖੋ ਕਿੱਡੀ ਜ਼ਿਆਦੀ ਸੰਧੂ ਸਾਹਿਬ।
ਸਫਾਈ ਸਫੂਈ ਬਹੁਤ ਆ, ਚੱਡੇ ਚੁੱਡੇ ਦੀ ਬੜੀ ਸਾਫ਼ ਆ।
ਹਾਂਜੀ ਹਾਂਜੀ
ਉਹਦੇ ਵਾਲੇ ਪਾਸੇ ਮੇਰਾ ਵੀਰ ਬੇਚਿੰਤ ਸੌਦਾ ਕਰ ਲਿਓ। ਤੇ ਇੱਥੇ ਆਣ ਕੇ ਮਿਲੀ ਫਿਰ ਕਿਵੇਂ ਪਹਾੜੇ ਤੇ?
ਸੰਧੂ ਸਾਹਿਬ ਪਹਿਲੇ ਦਿਨ ਇਹਨੇ ਕੀਤਾ, ਕੱਲ ਦੀ ਰਮਾਨ ਨਾਲ ਪਹਾੜੇ ਤੇ ਥਾਪੀ ਮਾਰ ਕੇ ਦੋਵੇਂ ਟਾਈਮ ਹੀ ਡਿੰਗ ਕੇ ਮਿਲਦੀ।
ਓਕੇ
ਚਲੋ ਕੋਈ ਇੱਕ ਅੱਧਾ ਦਿਨ ਗਾਂਹ ਜਾ ਕੇ ਭਾਵੇਂ ਟੀਕਾ ਲਵੇ, ਨਹੀਂ ਨਾ ਆਇਆ ਥਾਪੀ ਮਾਰਿਆ ਝੋਟੀ ਮਿਲੂਗੀ।
ਠੀਕ ਆ, ਲੈ ਨਿੱਕੇ ਵੀਰ।
ਦੁੱਧ ਦੁੱਧ ਵੀ ਝੋਟੀ ਚੰਗਾ ਚਵਾ ਦੂਗੀ। ਚਲੋ ਸਫਾਈ ਚੰਗੀ ਝੋਟੀ ਦੀ। ਲੈ ਰੀ ਫੜ ਲਾ, ਲੈ ਰੀ, ਖਿੱਚ ਕੇ ਖਿੱਚ ਕੇ ਖਿੱਚ।
ਲਓ ਜੀ, ਸੋ ਮੂੰਹ ਮੱਥੇ ਦੀ ਚੰਗੀ ਹੈ, ਠੀਕ ਆ ਜੀ, ਮੂੰਹ ਮੱਥੇ ਦੀ ਚੰਗੀ ਆ, ਪਹਾੜੇ ਭੂੜੇ ਤੇ ਮਿਲਦੀ ਆ, ਠੀਕ ਆ ਜੀ। ਤਾਂ ਨਵੀਂ ਆ, ਕੋਈ ਇਹ ਨਹੀਂ ਹੈਗਾ ਵੀ ਖੋਲਾਪਣ ਜਾਂ ਕਹਿ ਲਈਏ ਵੀ ਸੁਵਿਆਂ ਦੇ ਵਿੱਚ ਆ, ਠੀਕ ਆ ਜੀ।
ਹਾਂ ਝੋਟੀ ਮੈਂ ਹੀ ਆ,
ਝੋਟੀ ਮੱਝ ਆ ਤੇ ਬਾਕੀ ਹਾਈਟ ਕੱਦ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਮੀਡੀਅਮ ਹਾਈਟ ਕੱਦ ਦੇ ਵਿੱਚ ਆ। ਦੁੱਧ ਪੰਜ ਕਿਲੋ, ਛੇ ਕਿਲੋ, ਪੰਜ ਕਿਲੋ ਦੁੱਧ ਤੇ ਤਿੰਨ ਮਹੀਨਿਆਂ ਦੀ ਜਿਹੜੀ ਇਹ ਗੱਭ ਚੈੱਕ ਪਾਸ।
ਥੋੜਾ ਜਿਹਾ ਨਵੇਂ ਥਾਂ ਕਰਕੇ ਡਰਦੀ ਆ।
ਹਾਂ ਹਾਂ ਕੋਈ ਗੱਲ ਨਹੀਂ।
ਸੱਜੇ ਲੈ ਜਾ, ਸੱਜੇ ਸੱਜੇ ਖੜ ਕੋਈ ਨਹੀਂ। ਬਾਕੀ ਸਫਾਈ ਵੇਖੋ ਸੰਧੂ ਸਾਹਿਬ, ਸਵੇਰੇ ਅੱਠ ਵਜੇ ਚਵਾਈ, ਦਿਨ ਚੜੇ ਚੋਣੇ ਆ ਜੀ ਬਿਲਕੁਲ।
ਹਾਂ
ਆਪਾਂ ਬਾਜ਼ਾਰ ਵੀ ਕਦੀ ਨਹੀਂ ਲਾਇਆ ਪਸ਼ੂ ਨੂੰ। ਸੰਧੂ ਸਾਹਿਬ ਵਿਕਣੀਆਂ ਤੇ ਚੀਜ਼ਾਂ ਜਾਂ ਬਾਜ਼ਾਰ ਲੱਗਾ ਕਰੂਗਾ।
ਬਿਲਕੁਲ ਜੀ ਬਿਲਕੁਲ। ਇੱਥੇ ਆਣ ਕੇ ਕੋਈ ਸੱਜਣ ਚੋਣ ਬਹਿ ਗਿਆ ਤੇ ਹੱਸ ਕੇ ਤਾਂ ਸੰਦੀਪਿਆ ਵਿਖਾਇਆ ਨਹੀਂ ਜਾਣਾ ਫਿਰ।
ਹਾਂਜੀ, ਵਿਖਾਇਆ ਨਹੀਂ ਜਾਣਾ, ਗੱਲ ਇਹ ਹੈ।
ਆਪਣਾ ਕੰਮ ਕਿਹੜਾ ਵੀ ਤੁਹਾਡਾ ਕੋਈ ਨਵਾਂ ਹੈ।
ਸੰਧੂ ਸਾਹਿਬ ਨਿੱਤ ਦਾ ਕੰਮ ਆ, ਆਪਾਂ ਨਿੱਤ ਵੀਡੀਓ ਗਾੜੀ ਆਉਣਾ ਵਾ, ਉਹ ਕੱਚੀ ਗੱਲ ਤੇ ਆਪਾਂ ਕਰ ਹੀ ਨਹੀਂ ਸਕਦੇ।
ਸੰਦੀਪ ਵੀਰੇ ਚੰਗੀ ਆ, ਤੋਕੜ ਗੱਬਣਾ ਬਹੁਤੇ ਵੀਰ ਲੱਭਦੇ ਫਿਰਦੇ, ਨਾਲ ਸਾਫ ਸੁਥਰੀ ਬੜੀ ਆ।
ਹਾਂਜੀ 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 ਹਾਂਜੀ
ਐਂਡ ਤੋਂ ਐਂਡ ਇੱਕੋ ਇੱਕ ਗੱਲ ਕਰਦੀ ਆ ਵੀ ਦੇ ਦਾਂਗੇ ਕਸਰਾਂ ਕੁਸਰਾਂ ਕੱਢ ਕੇ ਕਿੰਨੇ ਦੀ।
ਸਫਾਈ ਬਹੁਤ ਜ਼ਿਆਦੀ ਆ।
ਤੇ ਸਫਾਈ ਦਾ ਵੇਖੋ ਚੱਡਾ ਜਿਵੇਂ ਹਰਿਆ ਚੱਡਾ ਵੀ ਜਿਵੇਂ ਆਪਾਂ ਕਹਿ ਦਈਏ ਸੱਜਰਾਂ ਲਈ ਆ।
ਸੰਧੂ ਸਾਹਿਬ ਡਿਮਾਂਡ ਤੇ ਉਹਦੀ ਕਰਦੇ ਝੋਟੀ ਦੀ ਆਪਾਂ ਬਾਹਠ ਹਜ਼ਾਰ ਰੁਪਈਆ।
ਬਾਹਠ
ਹਾਂਜੀ, ਸਾਢੇ ਤੇ ਦੇ ਦਈਏ ਜੀ।
ਸੱਠ ਦੀ ਐ ਨਹੀਂ ਕਰਦੀ ਆ ਮਾਨਤਨ।
ਹਾਂਜੀ, ਇੱਕੋ ਮਾਨਤਾਨ ਕਰਕੇ ਇੱਕੋ ਗੱਲ ਕਹਿਣਾ, ਜਿਹਦੇ ਚ ਸੌ ਰੁਪਈਆ ਛੋੜ ਹੀ ਕਰਨੀ ਆਪਾਂ।
ਇੱਕ ਗੱਲ ਇੱਕ ਗੱਲ ਬਾਕੀ ਮੌਕੇ ਤੇ ਕੋਈ ਭੈਣ ਭਰਾ ਦਾ ਮਾਨਤਾ ਨਹੀਂ।
ਪਚਵੰਜਾ ਹਜ਼ਾਰ ਦੀ ਝੋਟੀ ਦੇਵਾਂਗੇ ਸੰਧੂ ਸਾਹਿਬ, ਪਚਵੰਜਾ ਹਜ਼ਾਰ ਦੀ ਝੋਟੀ ਦੇਵਾਂਗੇ।
ਪਚਵੰਜਾ ਦੀ, ਠੀਕ ਹੈ ਜੀ।
ਹਾਂਜੀ, ਪਚਵੰਜਾ ਹਜ਼ਾਰ ਦੀ ਜੱਸ ਨੂੰ ਝੋਟੀ ਦੇਵਾਂਗੇ।
ਲਓ ਵੀ ਪਚਵੰਜਾ ਹਜ਼ਾਰ ਦੀ ਦੋਸਤੋ ਤੋਕੜ ਗੱਬਣ ਤੁਹਾਨੂੰ ਇਹ ਝੋਟੀ ਮਿਲ ਮਿਲ ਜੂਗੀ, ਠੀਕ ਹੈ ਜੀ।
ਹਾਂਜੀ
ਤੇ ਬਿਲਕੁਲ ਚਾਰੇ ਥਾਨ ਇੱਕ ਸਾਰ ਪੱਧਰ ਲੇਵਾ, ਕੋਈ ਥਾਨ ਵੱਧ ਨਹੀਂ ਕੋਈ ਘੱਟ ਨਹੀਂਗਾ। ਇੱਥੇ ਆਣ ਕੇ ਜਿੱਦਾਂ ਮਰਜ਼ੀ ਧਾਰਾਂ ਨਾਲ ਧਾਰਾਂ ਲਾ ਕੇ ਆਪਣੀ ਤਸੱਲੀ ਕਰ ਲਓ, ਠੀਕ ਹੈ ਜੀ। ਸੋ ਪਚਵੰਜਾ ਹਜ਼ਾਰ ਦਾ ਨਗ ਮਿਲੂਗਾ ਤੁਹਾਨੂੰ ਲਾਸਟ ਵਿੱਚ ਤੋਕੜ ਗੱਬਣ। ਸੋ ਇਹ ਨਗ ਨੇ ਅੱਜ ਦੋਸਤੋ ਜਿਨ੍ਹਾਂ ਦੇ ਵਿੱਚ ਆਪਾਂ ਤੁਹਾਨੂੰ ਵਹਿੜਾਂ ਦਿਖਾਈਆਂ ਨੇ, ਸੂਈਆਂ ਦੋ, ਗੱਬਣ ਦੋ, ਇੱਕ ਤੋਕੜ ਗੱਬਣ ਨਾਗ ਆ।
ਚੰਗੇ ਐਨੀਮਲ ਨੇ, ਚੰਗੇ ਪਸ਼ੂ ਆ, ਬਾਡੀ ਬੂਡੀ weight ਬਹੁਤ ਜ਼ਿਆਦਾ, ਠੀਕ ਆ ਜੀ। ਸੋ ਬਾਕੀ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ। ਤੇ ਸੰਦੀਪ, ਇੱਕ ਨੰਬਰ ਵੀਰ ਬੋਲਦੇ।
ਸੰਧੂ ਸਾਹਿਬ, ਇੱਕ ਨੰਬਰ ਆਪਣਾ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌਂ ਸੌ ਉਨਤਾਲੀ, ਇੱਕ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌਂ ਸੌ ਉਨਤਾਲੀ।
ਠੀਕ ਹੈ ਭਰਾ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਇਹ ਨਗ ਨੇ, ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ, ਦੋਸਤਾਂ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।